ਲਸਣ ਆਹ ਸਾਰਾ ਲਸਣ ਹੈ। ਉਹ ਗੋਭੀ ਪੂਰੀ ਵਧੀਆ ਖੜੀ ਆ, ਗੋਭੀ ਹੋਈ। ਪਾਲਕ ਅੱਜ ਗੁੱਡਦੇ ਆ ਇੱਥੇ ਰੰਬੇ ਦੇ ਨਾਲ ਇਹਨੂੰ। ਇੱਕ ਕਰੰਡਾ ਲਿਆਂਦਾ, ਕਰੰਡੇ ਦੇ ਨਾਲ ਦੇਖਦੇ ਆ ਤੇ ਫਿਰ ਰੰਬੇ ਨਾਲ ਦੇਨੇ ਆ। ਜੇ ਕਰੰਡਾ ਫਿਰ ਗਿਆ ਤਾਂ ਕਰੰਡੇ ਨਾਲ ਵੀ ਵਧੀਆ ਲੋਟ ਆਜੂ ਕੰਮ, ਤੇ ਜੇ ਰੰਬਾ ਫਿਰ ਗਿਆ ਫਿਰ ਰੰਬੇ ਨਾਲ ਵੀ ਮਤਲਬ ਫੇਰ ਦਿਆਂਗੇ ਰੰਬਾ ਵੀ। ਵਾਹਿਗੁਰੂ ਦੀ ਕਿਰਪਾ ਸੱਚੇ ਪਾਤਸ਼ਾਹ ਦੀ। ਦੇਖ ਬਾਬੇ ਦੇ ਘਰੇ ਦਰਖਤ। ਇੱਧਰਲੇ ਪਾਸੇ ਨੂੰ ਵਿਛਾ ਲਈ ਬਸ, ਇਹਨੂੰ ਹੀ ਫੇਰਨਾ ਆਪਾਂ ਕੱਲੀ ਨੂੰ ਪਾ ਇਹਨੂੰ ਹੀ। ਦੂਜੇ ਤਾਂ ਆਪਣੇ ਸਾਰਾ ਗਿੱਲਾ ਹੀ ਆ ਮਾਲ। ਆ ਦੇ ਉਹ ਫੱਕ ਉਹਦੇ ਉਹ ਉਧਰ ਆ ਗਿਆ ਪਾਣੀ। ਇੱਧਰ ਤਾਂ ਠੀਕ ਆਪਣੇ। ਆਪਾਂ ਤਾਂ ਉਹ ਹੀ ਫੱਕ ਨੂੰ ਲਾਉਣਾ, ਉਹ ਉਹਦੇ ਫੱਕ ਨੂੰ ਉਨੀ ਕੁ ਨਹੀਂ, ਕੋਈ ਨਹੀਂ ਪਈ ਰਹੂਗੀ ਪੈਪ ਇੱਥੇ, ਫੇਰ ਲਾ ਦਿਆਂਗੇ। ਉਹ ਉਹਦੇ ਆਪਣੇ ਉਹ ਫੱਕ ਉਹਦਾ ਦੋ ਬਾਲਟੀਆਂ ਨਾਲ ਵੀ ਆਪਣਾ ਚੱਲ ਜਾਣਾ ਸੀ ਕੰਮ। ਚੱਲ ਕੋਈ ਨਹੀਂ, ਜੇ ਪੈਪ ਆ ਗਿਆ ਤਾਂ ਵੀ ਵਧੀਆ ਹੀ ਆ। ਇਹ ਤੂੰ ਉਧਰੋਂ ਪੈਪ ਲਾ ਦੇ ਤੇ ਛੋਟੀ ਪੈਪ ਲਾ ਦੇ ਤੇ ਮੈਂ ਫੇਰ ਦਿੰਦਾ ਪਾਣੀ। ਇਹਨੂੰ ਹੀ ਲਾਉਣਾ ਬਸ ਇਹਨੂੰ। ਹਾਂ, ਆਹ ਭਰ ਦੇ, ਦੋਨੇ ਕਿਆਰੀਆਂ ਹੀ ਭਰ ਦੇ ਭਲਾ। ਆਹ ਕਿਉਂ ਦੁਬਾਰਾ ਜਿਹੜੀ ਰਹਿੰਦੀ ਖੁੰਦੀ ਆ ਸਾਰੀ ਹਰੀ ਹੋ ਜਾਊਗੀ। ਉਹ ਫੱਕ ਆ, ਉਹਨੂੰ ਪਾਣੀ ਲਾਉਣ ਵਾਲਾ ਫੱਕ ਨੂੰ ਆਪਣੀ ਨੂੰ, ਤੇ ਉਹ ਕਰੜੀ ਹੋਈ ਵੀ ਆ ਕਿਉਂਕਿ ਪਾਣੀ ਥੋੜ੍ਹਾ ਪਿਆ ਉਹਦੇ ਵਿੱਚ ਉਦੋਂ ਛੋਟੀਆਂ ਕਿਆਰੀਆਂ ਕਰਕੇ। ਤੇ ਆਹ ਕਿਆਰੀਆਂ ਵੱਡੀਆਂ ਸੀ। ਲਸਣ ਆਪਣਾ ਬਾਤਾ ਪੂਰਾ ਗੁੱਡਣ ਦੇ। ਆਹ ਪਿਆ ਰੰਬੇ, ਰੰਬਾ ਤੇ ਰੰਬੀ ਆਹ ਦੇ ਪਏ। ਇਹਨਾਂ ਨਾਲ ਗੁੱਡਾਂਗੇ ਰੰਬਾ। ਪਹਿਲਾਂ ਕਰੰਡਾ ਫੇਰ ਕੇ ਦੇਣੇ ਆ, ਜੇ ਕਰੰਡਾ ਨਾਲ ਲਸਣ ਲੋਟ ਆ ਗਿਆ ਤਾਂ ਵਿੱਚ ਦੀ ਲੰਘਾ ਦਿਆਂਗੇ, ਤੇ ਨਹੀਂ ਫਿਰ ਰੰਬਾ ਫੇਰ ਦਿਆਂਗੇ।
ਆਹ ਸਰ੍ਹੋਂ ਖੜ੍ਹੀ ਆ, ਸਰ੍ਹੋਂ ਆ ਦੇ ਹਰੀ ਹੋਈ ਜਾਂਦੀ ਆ, ਬਹੁਤ ਖੜ੍ਹੀ ਆ ਹਰੀ ਸਰ੍ਹੋਂ ਵਿੱਚ। ਛਿੱਟਾ ਦੇ ਕੇ ਤੇ ਉੱਤੇ ਕਰੰਡਾ ਜਿਹਾ ਫੇਰਤਾ ਸੀਗਾ ਦੇ ਸਰ੍ਹੋਂ ਤੇ, ਸਾਰੀ ਹਰੀ ਖੜ੍ਹੀ ਆ ਵਧੀਆ ਐਨ ਪੂਰੀ। ਤਿੰਨ ਕਿਆਰੀਆਂ ਹੋ ਤਾਂ ਸਰ੍ਹੋਂ ਦੀਆਂ, ਸਾਗ ਹੀ ਸਾਗ ਹੋ ਜਾਣਾ ਜਦੋਂ ਸੁੱਖ ਨਾਲ ਹਰੀ ਹੋ ਗਈ ਇਹ। ਹਾਂ, ਮਾਰੂ ਆ ਇਹ, ਮਾਰੂ ਜਿਹਨੂੰ ਆਪਾਂ ਮਾਰੂ ਕਹਿੰਦੇ ਹੁੰਦੇ ਸੀ ਅੱਗੇ। ਉੱਚੇ ਨੀਵੇਂ ਟਿੱਬੇ ਆਏ ਜੇ ਹੁੰਦੇ, ਬਸ ਛੋਟੀਆਂ ਛੋਟੀਆਂ ਕਿਆਰੀਆਂ ਜਿਹੀਆਂ ਪਾ ਦੇਣੀਆਂ, ਚੱਲ ਇੰਜਣਾਂ ਨਾਲ ਪਾਣੀ ਲਾਈ ਜਾਣਾ। ਕੱਢਦੇ ਆਂ ਵਲ ਜਿਹੇ ਚ। ਚੱਲ ਕੋਈ ਨਹੀਂ, ਬਸ ਉਹ ਤਾਂ ਹੈ ਨਹੀਂ ਵਲ ਉਹਦੇ ਵਿੱਚ, ਫੇਰ ਕੱਢ ਲਾਂਗੇ। ਛੱਡ ਦੇ ਉਧਰੋਂ। ਮਾਰਦੇ ਚੱਲੇ ਨੂੰ ਲੜਕਾ ਕਾ ਮੋਟਰ ਛੱਡ ਦੇ। ਅੱਛਾ। ਆ ਗਿਆ, ਆ ਗਿਆ, ਲੈ। ਵਾਹ ਬਈ ਵਾਹ। ਹਾਂ। ਦੇਖ ਪਾਣੀ ਪੈਂਦਾ ਮੱਲਾ। ਉਹਦੇ ਫੱਕ ਕਿੰਨੀ ਹਰੀ ਖੜ੍ਹੀ, ਬਹੁਤ ਵਧੀਆ ਖੜ੍ਹੀ ਆ ਲੈ। ਉਹ ਪਰੇ ਗੰਢੇ ਖੜ੍ਹੇ ਆ ਵਧੀਆ ਲੈ। ਚੱਲ, ਐਂ ਕੇਰਾਂ ਪਾਣੀ ਫਿਰ ਗਿਆ। ਚੱਲ ਸਾਰੀ ਗਿੱਲੀ ਹੋ ਜੂ, ਫਿਰ ਸਾਰੀ ਹਰੀ ਹੋ ਜੂ ਜਿਹੜੀ ਰਹਿੰਦੀ ਆ ਮਾੜੀ ਮੋਟੀ।